ਤਾਂ ਛੱਬੀ ਸਾਲ ਹੋ ਗਏ ਪਿੰਡ ਨਹੀਂ ਗਏ, ਪਰ ਪੀਬੀ ਬੱਤੀ Nawanshahr ਦੇ ਮਾਧਿਅਮ ਰਾਹੀਂ ਇੰਡੀਆ ਨੂੰ ਰੋਜ਼ ਦੇਖਦੇ। ਆਪਣੇ ਫਾਲੋਅਰ ਆ, ਇਹ ਕਹਿੰਦੇ ਚਾਹ ਪੀਣੀ ਆ।
Soho Road. So for Kareena Kapoor Khan on the count of three, make some
Jafarpur ਪਿੰਡ, Jafarpur ਪਿੰਡ,
Jafarpur, Jafarpur,
noise. Three, two, one.
Jafarpur.
Jafarpur.
ਤੇ ਸੋਹੋ ਰੋਡ ਤੇ ਇੱਥੇ ਇੱਕ ਲਾਇਬ੍ਰੇਰੀ ਆ, ਉਹਦਾ ਸ਼ੂਟ ਤਾਂ ਨਹੀਂ ਕਰ ਸਕੇ, ਪਰ ਪਤਾ ਲੱਗਿਆ ਉੱਥੇ ਚੌਵੀ ਘੰਟੇ ਜਿਹੜੇ ਨਸ਼ੇੜੀ ਆ, ਸ਼ਰਾਬੀ ਆ, ਬਹਿੰਦੇ ਆ, ਬਾਊਂਸਰਸ ਰੱਖੇ ਜਾਂਦੇ ਆ ਤਾਂ ਜੋ ਕਿਤੇ ਕੋਈ ਲੜਾਈ ਝਗੜਾ ਨਾ ਹੋਵੇ। ਤੇ ਇਹ ਉੱਨੀ ਸੌ ਨੜਿਨਵੇਂ ਤੋਂ ਇੱਥੋਂ ਇੱਥੇ ਆ, ਮਤਲਬ ਗਏ ਨਹੀਂ, ਛੱਬੀ ਸਾਲ ਹੋ ਗਏ, ਪਰ ਆਪਣੇ ਪਿੰਡ ਨੂੰ, ਆਪਣੇ ਸ਼ਹਿਰ ਨੂੰ ਪੀਬੀ ਬੱਤੀ ਦੇ ਮਾਧਿਅਮ ਰਾਹੀਂ ਦੇਖਦੇ ਰਹਿੰਦੇ ਆ। ਤੇ ਹੁਣ ਕਹਿੰਦੇ ਵੀ ਚਾਹ ਪੀਣੀ ਹੈ। ਸਾਥੀਓ, ਘੁੰਮਦੇ ਘੁੰਮਦੇ ਸਾਨੂੰ ਵੀਰ ਜੀ ਮਿਲੇ ਆ। ਵੀਰ ਜੀ ਕਹਿੰਦੇ ਅਸੀਂ ਤੁਹਾਡੀ news ਦੇਖੀ ਦੀ ਆ। ਬਾਈ ਜੀ, ਕਿੱਥੋਂ ਤੁਸੀਂ? ਮੇਰਾ ਫਗਵਾੜੇ ਦੇ ਲਾਗੇ ਚਿਤਰਾੜੀ ਪਿੰਡ। ਫਗਵਾੜੇ ਦੇ ਲਾਗੇ।
ਸਾਨੂੰ ਵੀਰ ਮਿਲੇ, ਇਹ ਕਹਿੰਦੇ ਅਸੀਂ ਵੈਸੇ ਹੁਸ਼ਿਆਰਪੁਰ ਤੋਂ ਆ, ਪਰ ਰੋਜ਼ਾਨਾ ਪੀਬੀ ਬੱਤੀ ਜਿਹੜਾ ਆ ਉਹ ਫੇਸਬੁੱਕ ਤੇ YouTube ਤੇ ਦੇਖੀਦਾ। ਵੀਰ ਹੋਰ ਮਿਲ ਗਏ, ਕਹਿੰਦੇ ਜੀ ਪੀਬੀ ਬੱਤੀ ਰੈਗੂਲਰ ਦੇਖੀਦਾ, ਫੋਟੋ ਤਾਂ ਖਿਚਾਉਣੀ ਆ। ਮੈਂ ਕਿਹਾ ਆ ਜਾ ਵੀਰੇ।
ਸਾਥੀਓ, ਡੇ ਟੂ ਬਲੌਗ ਥ੍ਰੀ, ਔਰ ਅੱਜ ਸਾਡੇ ਨਾਲ ਵੀਰ ਪੀਟਰ ਹੁਣੀ ਬਣੇ ਹੋਏ ਆ। ਪੀਟਰ ਜੀ ਇੱਥੇ ਵਲਵੋ ਹੰਟਨ ਤੋਂ ਤੇ ਪਿੱਛੇ ਉਹ ਸਾਡੇ ਹਦਸਰੋਂ ਪਿੰਡ ਤੋਂ। ਤੇ ਅਸੀਂ ਆਏ ਆ ਸੋਹੋ ਰੋਡ, ਕਿਉਂਕਿ ਕਹਿੰਦੇ ਇੱਥੇ ਅੱਜ ਕਰੀਨਾ ਕਪੂਰ ਆਈ ਹੋਈ ਹੈ, ਤਾਂ ਕਰੀਨਾ ਕਪੂਰ ਦੇ ਦਰਸ਼ਨ ਕਰਦੇ ਆ। ਚਲਿਏ ਭਾਜੀ?
ਚਲੋ ਜੀ ਚਲੋ, ਦਰਸ਼ਨ ਹੀ ਕਰਨੇ ਪਰ ਉਦਾਂ ਮਿਲ ਜਾਂਦੇ ਆ।
ਮਿਲੇ। ਤਾਂ ਤੁਹਾਡੀ ਸਕਰੀਨ ਤੇ ਸੋਹੋ ਰੋਡ ਦੀਆਂ ਤਸਵੀਰਾਂ, ਔਰ ਇੱਥੇ ਕਰੀਨਾ ਕਪੂਰ ਆ ਰਹੀ ਹੈ ਅੱਜ, ਕਿਸੇ ਬ੍ਰਾਂਡ ਦੀ ਲਾਂਚਿੰਗ ਹੈ। ਕਰੀਨਾ ਕਰੀਨਾ ਕਪੂਰ ਕਰਕੇ ਸਿਕਿਉਰਿਟੀ ਪੂਰੀ ਟਾਈਟ ਹੈ। ਸ਼ੌਂਕ ਇੱਥੇ ਵੀ ਬਹੁਤ ਹੈ।
ਯਾਰ ਇਹ ਚ ਸਟੇਜ ਤੇ ਆਉਣਾ ਹੋਣਾ ਉਹਨੇ, ਸਟੇਜ ਤੇ ਆਉਣਾ ਹੋਣਾ।
ਹੈ ਕਰੀਨਾ ਕਪੂਰ ਨੇ ਸੜਕ ਦੇ ਵਿੱਚ ਸਟੇਜ ਬਣਾਤੀ ਹੈ।
ਹਾਂ ਹਾਂ ਹਾਂ, ਰੋਡ ਬੰਦ ਕਰਤੇ।
ਕਲਾਕਾਰਾਂ ਦਾ ਕਰੇਜ਼ ਇੱਥੇ ਵੀ ਆ।
ਆਹੋ, ਅੱਜ ਉਹ ਸ- ਮੈਂ ਲੱਗਦਾ, ਮੈਂ ਕਿਹਾ ਡਾਇਮੰਡ ਸ਼ਾਪ ਉਹਨੇ ਖੋਲਣੀ ਹੀਰਿਆਂ ਦੀ।
ਓਕੇ, ਫੇ ਹੀਰੇ ਵੀ ਦੇਖਣ ਆਏ ਆ।
ਆ ਦੋ ਹੀਰੇ ਚੱਲੇ ਹੀ ਆ ਹੁਣ, ਆਪਣੇ ਹੀਰੇ ਐਡੇ ਵੱਡੇ ਨਾਗ ਆ ਕੋਈ।
ਚਲੋ ਅਸੀਂ ਦੋ ਹੀਰੇ।
ਹਾਂ,
ਠੀਕ ਹੈ।
ਪੀਬੀ ਬੱਤੀ ਵਾਲਾ ਕਹਿੰਦੇ ਕਰਨਾ ਏ ਚੇਸ, ਆਰਪੀ ਕੋਲੇ ਦੇ ਵਾਂਗ ਲਾਵਾਂ ਮੈਂ ਵੀ ਰੇਸ। ਨਵੇਂ ਸ਼ਹਿਰ ਤੇ ਦਨੇਸ਼ ਦਾ ਮੂਰੇ ਆਇਆ ਫੇਸ, ਮੂਰੇ ਆਇਆ ਫੇਸ। ਮੈਲ ਹੱਥ ਦੀ ਐ, ਪੈਸਾ ਕਾਦਾ ਹਿੱਕ ਬੱਲੀਏ।
Make some noise so everybody can hear what's happening on this end of Soho Road.
ਤੇ ਸਾਥੀਓ, Kareena Kapoor ਦੀ ਵੇਟ ਕਰ ਰਹੇ ਸੀ ਤਾਂ ਭਾਜੀ ਹੁਣੀ ਮਿਲ ਗਏ। ਇਹ ਆਪਣੇ Follower ਆ, ਇਹ ਕਹਿੰਦੇ ਚਾਹ ਪੀਣੀ ਹੈ।
So for Kareena Kapoor Khan on the count of
Jafarpur ਪਿੰਡ, Jafarpur ਪਿੰਡ,
Jafarpur, Jafarpur,
three, make some noise. Three, two, one.
Jafarpur.
Jafarpur.
Let's go.
ਤਾਂ ਸਾਥੀਓ, ਜਾਫਰਪੁਰ ਤੋਂ ਭਾਜੀ ਇੱਥੇ ਮਿਲੇ ਸਾਨੂੰ, ਕਰੀਨਾ ਕਪੂਰ ਨੂੰ ਦੇਖਣ ਆਏ ਸੀ। ਇੱਧਰ ਢਾਬੇ ਦੇ ਅੰਦਰ ਕਿੰਨੇ ਕਲਾਕਾਰਾਂ ਦੀਆਂ ਫੋਟੋਆਂ ਲਈਆਂ। ਜਾਫਰਪੁਰ ਤੋਂ ਮੈਂ, ਮੇਰੇ ਭਤੀਜੇ ਨੇ ਲਿੰਕ ਭੇਜਿਆ ਸੀ ਮੈਨੂੰ ਪੀਬੀ ਬੱਤੀ ਦਾ। ਉੱਨੀ ਸੌ ਨੜਿਨਵੇਂ ਤੋਂ ਇੱਥੋਂ ਇੱਥੇ ਆ, ਮਤਲਬ ਗਏ ਨਹੀਂ, ਛੱਬੀ ਸਾਲ ਹੋ ਗਏ, ਪਰ ਆਪਣੇ ਪਿੰਡ ਨੂੰ, ਆਪਣੇ ਸ਼ਹਿਰ ਨੂੰ ਪੀਬੀ ਬੱਤੀ ਦੇ ਮਾਧਿਅਮ ਰਾਹੀਂ ਦੇਖਦੇ ਰਹਿੰਦੇ ਆ। ਤੇ ਹੁਣ ਕਹਿੰਦੇ ਵੀ ਚਾਹ ਪੀਣੀ ਹੈ। ਤਾਂ ਛੱਬੀ ਸਾਲ ਹੋ ਗਏ ਪਿੰਡ ਨਹੀਂ ਗਏ, ਪਰ ਪੀਬੀ ਬੱਤੀ Nawanshahr ਦੇ ਮਾਧਿਅਮ ਰਾਹੀਂ ਇੰਡੀਆ ਨੂੰ ਰੋਜ਼ ਦੇਖਦੇ ਆ।
ਠੀਕ ਹੈ ਭਾਜੀ ਭਾਜੀ
ਪੰਜਾਬ ਸੰਗਦੇ ਆ ਹੁਣ।
ਤੇਰਾ ਸਾਥ ਨਾ ਛੋੜेंगे
ਤਾਂ ਸਟੇਜ ਤੇ ਗੀਤ ਗਾ ਰਹੇ ਨੇ ਭੁਜੰਗੀ ਸਾਹਿਬ, ਕਹਿੰਦੇ ਉੱਨੀ ਸੌ ਪੰਜਾਹ ਖਰੇ ਉੱਨੀ ਸੌ ਸੱਠ ਵਿੱਚ UK ਆ ਗਏ ਤੇ ਹਾਲੇ ਤੱਕ ਮਨੋਰੰਜਨ ਕਰਦੇ ਪਏ ਆ। ਤੇ ਆਹ ਮੈਨੂੰ ਵੀਰ ਮਿਲੇ, ਇਹ ਕਹਿੰਦੇ ਅਸੀਂ ਵੈਸੇ ਹੁਸ਼ਿਆਰਪੁਰ ਤੋਂ ਆ, ਪਰ ਰੋਜ਼ਾਨਾ ਪੀਬੀ ਬੱਤੀ ਜਿਹੜਾ ਆ ਉਹ ਫੇਸਬੁੱਕ ਤੇ YouTube ਤੇ ਦੇਖੀਦਾ। ਸਾਥੀਓ, ਵੈਸੇ ਸੋਚਣ ਵਾਲੀ ਗੱਲ ਇਹ ਹੈ ਕਿ ਕੋਈ ਸਿਆਸਤਦਾਨ ਕਿਸੇ ਕਲਾਕਾਰ ਦੀ ਰੀਸ ਕੀ ਕਰ ਸਕਦਾ। ਦੇਖੋ ਕਿੰਨੀ ਸਾਰੀ ਭੀੜ ਜਿਹੜੀ ਹੈ ਉਹ ਥੋੜ੍ਹੇ ਸਮੇਂ 'ਚ ਇਕੱਠੀ ਹੋ ਗਈ ਤੇ ਕਰੀਨਾ ਨੇ ਆ ਕੇ ਸਿਰਫ ਹਾਏ ਕਹਿਣਾ।
ਡਰਾਮੇ ਕਰਦੇ ਨੇ, ਦੋ ਘੰਟੇ ਲੇਟ ਕਰਾਤਾ।
ਉਹੀ ਤਾਂ ਨਾ, ਮੈਂ ਡਰਾਮੇ ਇਹਨਾਂ ਦੇ ਸਾਰੇ।
ਜਿੱਦਾਂ ਇੰਡੀਆ 'ਚ ਲੀਡਰ ਲੇਟ ਆਉਂਦੇ ਆ, ਇੱਥੇ ਕਰੀਨਾ ਲੇਟ ਕਰਤੀ।
ਇਹ
ਲਓ ਜੀ, ਕਰੀਨਾ ਹੋ ਗਈ ਲੇਟ ਤੇ ਤੁਸੀਂ ਪੜ੍ਹੋ ਇੱਥੋਂ ਮੋਮੋਸ ਦੇ ਰੇਟ। ਆਪਣੇ ਤਾਂ ਵੱਧ ਤੋਂ ਵੱਧ ਡੇਢ ਸੌ ਤੱਕ ਜਾਂਦੇ ਆ, ਇੱਥੇ ਦੇਖੋ ਜੀ ਅੱਠ ਪਾਉਂਡ ਤੱਕ ਗੱਲਬਾਤ ਪਹੁੰਚ ਜਾਂਦੀ ਹੈ, ਹਜ਼ਾਰ ਤੋਂ ਉੱਤੇ ਹੋ ਜਾਂਦੇ ਆ। ਲਓ ਜੀ, ਇੱਕ ਵੀਰ ਹੋਰ ਮਿਲ ਗਏ, ਕਹਿੰਦੇ ਜੀ ਪੀਪੀ ਬੱਤੀ ਰੈਗੂਲਰ ਦੇਖੀਦਾ, ਫੋਟੋ ਤੱਕ ਖਿਚਾਉਣੀ ਹੈ। ਮੈਂ ਕਿਹਾ ਆ ਜਾ ਵੀਰੇ।
ਸਾਡੇ ਨਾ ਹੋਣੀ।
Make some noise, Birmingham!
Hello, Birmingham. Thank you so much for so much love, so much patience. It's, it's always such a pleasure to come here and personally meet my fans. To see you all and the love that you've given me for so many years, so many years, so loyal, so much love.
ਲਓ ਜੀ, ਅਸੀਂ ਫੋਟੋਆਂ ਖਿਚਾਉਣ 'ਚ ਬਿਜ਼ੀ ਸੀ ਆਪਣੇ ਪਿਆਰੇ ਪ੍ਰਸ਼ੰਸਕਾਂ ਨਾਲ ਤੇ ਉਧਰ ਕਰੀਨਾ ਕਪੂਰ ਦੋ ਚਾਰ ਮਿੱਠੀਆਂ ਗੱਲਾਂ ਮਾਰ ਕੇ ਤਿੱਤਰ ਵੀ ਹੋ ਗਈ। ਪਰ ਤੁਸੀਂ ਰਸ਼ ਦੇਖੋ ਕਿੰਨਾ, ਕਲਾਕਾਰਾਂ ਨੂੰ ਲੋਕ ਪਿਆਰ ਕਿੰਨਾ ਕਰਦੇ ਆ।
ਇੱਥੇ ਲਿਖਿਆ ਜੀ ਵਾਹ ਜੀ ਵਾਹ, ਜੀ ਆਇਆਂ ਨੂੰ ਜਲੰਧਰ ਟੈਂਪੂ। ਉਹ ਵਾਹ ਜੀ ਵਾਹ, ਨਾਮ ਹੀ ਵਾਹ ਜੀ ਵਾਹ ਆ। ਤੇ ਅੰਦਰ ਮਾਹੌਲ ਹਵੇਲੀ ਵਰਗਾ ਬਣਾਇਆ। ਤੇ ਅਸੀਂ ਹੁਣ ਮੱਥਾ ਟੇਕ ਲਈਏ ਕਿਉਂਕਿ ਬਿਲਕੁਲ ਨੇੜੇ ਆਏ ਹੋਏ ਸੀਗੇ। ਕਰੀਨਾ ਕਪੂਰ ਤਾਂ ਚੱਲੇਗੀ ਤੇ ਗੁਰਦੁਆਰਾ ਸਾਹਿਬ ਨਤਮਸਤਕ ਹੋਣਾ ਆ। ਕੱਲ੍ਹ ਇੱਥੇ ਅਰਦਾਸ ਵੀ ਕਰਾਉਣੀ ਹੈ ਜੋ ਪੰਜਾਬ 'ਚ ਹੜ੍ਹ ਆਏ ਹੋਏ ਆ ਉਹਦੇ ਲਈ, ਔਰ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਪੰਜਾਬ ਤੇ ਮਿਹਰ ਕਰਨ। ਸਾਥੀਓ, ਗੁਰੂ ਘਰ ਦੇ ਅੰਦਰ ਮੱਥਾ ਟੇਕ ਲਿਆ, ਲੇਕਿਨ ਉੱਥੇ ਫੋਨ ਚਲਾਉਣਾ ਅਲਾਊਡ ਨਹੀਂ ਸੀ। ਤਾਂ ਬਾਹਰ ਆ ਕੇ ਤੁਸੀਂ ਹੁਣ ਦੇਖੋ, ਆਹ ਇਹ ਸੋਹੋ ਰੋਡ ਹੈ, ਇਹਨੂੰ ਮਿੰਨੀ ਪੰਜਾਬ ਕਹਿੰਦੇ ਆ। ਪਹਿਲਾਂ ਵੀ ਮੈਂ ਪਿਛਲੀ ਵਾਰ ਵੀ ਜਦ ਆਇਆ ਸੀ UK ਦੋ ਸਾਲ ਪਹਿਲਾਂ, ਉਦੋਂ ਵੀ ਤੁਹਾਨੂੰ ਦਿਖਾਈਆਂ ਸੀ ਇਹ ਤਸਵੀਰਾਂ। ਸੋਹੋ ਰੋਡ, ਮਿੰਨੀ ਪੰਜਾਬ। ਆਹ ਦੇਖੋ ਸੜਕ ਦੇ ਉੱਤੇ ਕਲਾਕ੍ਰਿਤੀਆਂ ਬਣੀਆਂ। ਜੇ ਕਿਸੇ ਨੇ ਕੋਈ ਗਾਣਾ ਗੁਣਾ ਸ਼ੂਟ ਕਰਨਾ ਉਹ ਵੀ ਇੱਥੇ ਕਰ ਸਕਦਾ।
ਪਰ ਹਾਂ, ਇੰਨੀ ਗੱਲ ਹੈ, ਜੇ ਇੱਥੇ ਆ ਕੇ ਗਾਣਾ ਸ਼ੂਟ ਕਰਨਾ ਤਾਂ ਤੁਹਾਨੂੰ ਅਰਲੀ ਮਾਰਨਿੰਗ ਆਉਣਾ ਪੈਣਾ, ਕਿਉਂਕਿ ਬਾਅਦ ਚ ਰਸ਼ ਬਹੁਤ ਹੋ ਜਾਂਦਾ।
ਔਰ ਬੜਾ ਬਿਜ਼ੀ ਰੋਡ ਰਹਿੰਦਾ ਇਹ। ਬਰਮਿੰਘਮ ਸੈਕੰਡ ਸਿਟੀ ਆ UK ਦੀ, ਇੰਗਲੈਂਡ ਦੀ ਬੇਸਿਕਲੀ। ਤਾਂ ਇਹ ਸੋਹੋ ਰੋਡ ਹੁਣ ਸ਼ਾਮ ਦੇ ਛੇ ਕੁ ਵਜੇ ਆ ਤੇ ਭਰ ਜਾਣਾ ਇਹ ਹੁਣ ਸਾਰਾ।
ਸੋਹੋ ਰੋਡ ਦੀ ਇੱਕ ਗੱਲ ਖਾਸ ਹੈ ਕਿ ਸਾਊਥ ਹਾਲ ਦੇ ਵਾਂਗ ਇੱਥੇ ਵੀ ਬਹੁਤ ਦੁਕਾਨਾਂ ਦਾ ਨਾਮ ਬਹੁਤ ਦੇਸੀ ਤਰੀਕੇ ਨਾਲ ਲਿਖਿਆ ਜਾਂਦਾ ਤੇ ਜਿਵੇਂ ਅਸੀਂ ਪੰਜਾਬ ਵਿੱਚ ਦੁਕਾਨਾਂ ਦੇ ਨਾਮ ਪੜ੍ਹਦੇ ਹਾਂ। ਤੇ ਮੈਂ ਤਾਂ ਇੱਥੇ ਸੀਨ ਹੀ ਕ੍ਰੀਏਟ ਕਰ ਰਿਹਾ ਕਿ ਗਾਣਾ ਸ਼ੂਟ ਕਿੱਥੋਂ ਕੀਤਾ ਜਾਵੇ।
ਤੇ ਸੋਹੋ ਰੋਡ ਤੇ ਇੱਥੇ ਇੱਕ ਲਾਇਬ੍ਰੇਰੀ ਆ, ਉਹਦਾ ਸ਼ੂਟ ਤਾਂ ਨਹੀਂ ਕਰ ਸਕੇ, ਪਰ ਪਤਾ ਲੱਗਿਆ ਉੱਥੇ ਚੌਵੀ ਘੰਟੇ ਜਿਹੜੇ ਨਸ਼ੇੜੀ ਆ, ਸ਼ਰਾਬੀ ਆ ਬਹਿੰਦੇ ਆ, ਬਾਊਂਸਰਸ ਰੱਖੇ ਜਾਂਦੇ ਆ ਤਾਂ ਜੋ ਕਿਤੇ ਕੋਈ ਲੜਾਈ ਝਗੜਾ ਨਾ ਹੋਵੇ। ਤੇ ਇਹ ਹਾਲਾਤ ਨੇ। ਸਾਥੀਓ, ਘੁੰਮਦੇ ਘੁੰਮਦੇ ਸਾਨੂੰ ਵੀਰ ਜੀ ਮਿਲੇ ਆ। ਵੀਰ ਜੀ ਕਹਿੰਦੇ ਅਸੀਂ ਤੁਹਾਡੀ news ਦੇਖੀ ਦੀ ਆ। ਬਾਈ ਜੀ, ਕਿੱਥੋਂ ਤੁਸੀਂ?
ਮੇਰਾ ਫਗਵਾੜੇ ਦੇ ਲਾਗੇ ਚਿਤਰਾੜੀ ਪਿੰਡ। ਹਾਂ, ਫਗਵਾੜੇ ਦੇ ਲਾਗੇ, ਹਾਂਜੀ।
ਫਗਵਾੜੇ ਦੇ ਲਾਗੇ। ਨਾਮ ਕੀ ਤੁਹਾਡਾ?
ਮੇਨ ਰੋਡ ਤੇ ਜਸਵਿੰਦਰ ਬੰਗੜ ਮੇਰਾ ਨਾਂ ਆ।
ਜਸਵਿੰਦਰ ਬੰਗੜ ਜੀ, ਫਗਵਾੜੇ ਤੋਂ।
ਹਾਂਜੀ ਹਾਂਜੀ ਮੈਨੂੰ ਸਾਲ ਕੀ ਹੋਇਆ ਇੰਗਲੈਂਡ ਆਇਆ ਨੂੰ।
ਸਾਲ ਕੀ ਹੈ?
ਹਾਂਜੀ।
ਠੀਕ ਠਾਕ ਹੋ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਹਾਂਜੀ, ਦਿਲ ਲੱਗਿਆ।
ਦਿਲ ਲੱਗ ਗਿਆ? ਪੀ ਬੱਤੀ ਦੇਖਦੇ ਆ?
ਬਹੁਤ ਬਹੁਤ। ਮੈਨੂੰ ਤਾਂ ਮੈਂ ਇੰਡੀਆ ਵੀ ਮੈਂ ਦੇਖਦਾ ਹੁੰਦਾ ਤੁਹਾਡੇ, ਜਦੋਂ ਪਹਿਲੇ ਮੈਂ ਇੰਗਲੈਂਡ ਆਏ ਸੀ ਨਾ।
ਜੀ ਜੀ ਜੀ
ਹਾਂਜੀ, ਉਦੋਂ ਵੀ ਮੈਂ ਤੁਹਾਡਾ ਦੇਖਿਆ ਸੀ। ਬਹੁਤ ਵਧੀਆ ਤੁਹਾਡਾ ਚੈਨਲ, news ਵਧੀਆ ਹੁੰਦੀ।
ਜੀ
ਹੁਣ ਵੀ ਮੈਂ ਦੇਖਦਾ ਪਿਆ ਸੀ। ਬਹੁਤ ਵਧੀਆ ਭਾਈ ਹੋਣੀ ਲੱਗੇ।
ਜੀ
ਓਕੇ, thank
ਠੀਕ ਹੈ ਜਸਵਿੰਦਰ ਵੀਰੇ, ਬਹੁਤ ਸ਼ੁਕਰੀਆ। ਅੱਛਾ, ਹੜ੍ਹਾਂ ਬਾਰੇ ਤਾਂ ਨਹੀਂ ਕੁਝ ਕਹਿਣਾ?
ਠੀਕ ਹੈ। ਹੜ੍ਹਾਂ ਦਾ ਇਹੀ ਆ, ਹੁਣ ਕੀ ਕਰੇ, ਮੁਸ਼ਕਲ 'ਚ ਸਾਰੇ ਪਏ ਆ, ਬਹੁਤ ਪ੍ਰੋਬਲਮ ਆ ਰਹੀ ਹੈ ਨਾ। ਜਿੱਦਾਂ ਹੁਣ ਸਾਡੇ ਵੀ ਕੰਪਨੀ ਕਹਿੰਦੀ ਸੀ ਫੰਡ ਭੇਜੋ, ਅਸੀਂ ਸਾਰਾ ਫੰਡ ਇਕੱਠਾ ਕਰ ਰਹੇ ਹਾਂ। ਹੁਣ ਅਸੀਂ ਤਾਂ ਇਹੀ ਕੋਸ਼ਿਸ਼ ਕਰ ਸਕਦੇ ਹਾਂ ਜੋ ਵੀ ਸਾਡੇ ਕੋਲ ਹੁੰਦਾ ਪਿਆ ਨਾ ਕੰਪਨੀ।
ਜੀ ਜੀ
ਹਾਂਜੀ, ਬਾਕੀ ਮੁਸ਼ਕਲ ਵਾ, ਟਾਈਮ ਬਹੁਤ ਔਖਾ ਪਿਆ, ਔਖਾ ਹੈ ਜੀ।
ਔਖਾ ਹੈ।
ਹਾਂਜੀ, ਇਹੀ ਕਹਿ ਸਕਦੇ ਹਾਂ।
ਠੀਕ ਹੈ ਜਸਵਿੰਦਰ ਵੀਰੇ, ਹਲੇ ਪੰਦਰਾਂ ਵੀਹ ਦਿਨ ਇੱਥੇ ਮਿਲਦੇ ਆ ਮੁੜ ਕੇ।
ਓਕੇ, ਠੀਕ ਹੈ, ਓਕੇ ਓਕੇ, thank you.
ਠੀਕ ਹੈ, ਠੀਕ ਹੈ, ਬਹੁਤ ਸ਼ੁਕਰੀਆ।
ਤਾਂ ਸਾਥੀਓ, ਵਿੱਚੇ ਮੈਨੂੰ ਇੰਡੀਆ ਤੋਂ ਕਾਲਸ ਆਈ ਜਾ ਰਹੀਆਂ, ਕਿਉਂਕਿ ਅੱਜ ਛੇ ਸਤੰਬਰ ਹੈ ਤੇ ਉੱਥੇ ਦੱਸਿਆ ਜਾ ਰਿਹਾ ਕਿ ਬੁਰਜ ਟਹਿਲ ਦਾ ਜਿਹੜਾ ਵਨ ਹੈ ਉਹ ਕਾਫੀ ਕਮਜ਼ੋਰ ਹੋ ਚੁੱਕਾ। ਬਾਕੀ ਇਹ ਸੋਹੋ ਰੋਡ ਹੈ ਔਰ ਬਰਮਿੰਘਮ 'ਚ ਇਹ ਵੀ ਇੱਕ ਮੇਨ ਅਟਰੈਕਸ਼ਨ ਹੈ।
ਇਸ ਬਲੌਗ 'ਚ ਤੁਸੀਂ ਦੇਖਿਆ ਕਿ ਨਾਲ ਦੀ ਨਾਲ ਅਪੀਲ ਵੀ ਕੀਤੀ ਗਈ ਹੈ ਕਿ ਭੈਣ ਭਰਾ ਜਿਹੜੇ ਆ ਉਹ ਬੁਰਜ ਟਹਿਲ ਦਸ ਵਿਖੇ ਪਹੁੰਚਣ। ਔਰ ਹੁਣ ਤੁਹਾਨੂੰ ਦਿਖਾ ਰਹੇ ਆ ਆ ਇੱਥੋਂ ਦਾ ਫੁੱਟਬਾਲ ਦਾ ਸਟੇਡੀਅਮ ਹੈ ਔਰ ਅੱਜ ਕਹਿੰਦੇ ਰਾਤ ਨੂੰ ਇੱਥੇ ਬਹੁਤ ਰਸ਼ ਪੈਣਾ। ਭਾਜੀ, ਕਿਹਦਾ ਮੈਚ ਆ? ਇੱਕ ਕਿੰਨੇ ਬੰਦੇ ਆਣੇ ਆ?
ਪੈਂਤੀ ਹਜ਼ਾਰ।
ਕਿਹਦਾ ਕਿਹਦਾ ਮੈਚ ਆ?
ਵੈਸਟ ਬ੍ਰੋਮਿਚ ਤਾਂ ਵੁਲਵਰਹੈਂਪਟਨ ਆ ਜਾਂਦਾ।
ਓਕੇ, ਮਤਲਬ ਤੁਹਾਡੇ ਨਾਲ ਸਾਡਾ ਮੈਚ ਆ।
ਹਾਂ, ਲੋਕਲ।
ਹਾਂ, ਰਹਿੰਦੇ ਆ ਤੁਸੀਂ ਵੋਲਵਰਹੈਂਪਟਨ ਵਾਲੇ ਆ, ਸਾਡੇ ਨਾਲ ਤੁਹਾਡਾ ਅੱਜ ਮੈਚ ਹੈ।
ਹਾਂ, ਵੁਲਵਰਹੈਂਪਟਨ।
ਤਾਂ ਲਓ ਜੀ, ਹੁਣ ਸ਼ਾਮ ਦੇ ਵੇਲੇ ਆਪਾਂ ਨਿਕਲਣ ਲੱਗੇ ਆ ਗੱਡੀ ਲੈ ਕੇ ਪੱਬ ਵੱਲ ਨੂੰ। ਆਓ ਫਿਰ।
ਸਾਡੇ ਸੂਰੀ ਸਾਹਿਬ ਗੱਡੀ ਚਲਾਉਂਦੇ ਵੇ, B M W ਦੇਖ ਲਓ।
ਸੋਹੋ ਰੋਡ ਤੋਂ ਹੁੰਦੇ ਹੁੰਦੇ ਹੁਣ ਅਸੀਂ ਪੱਬ ਚ ਆਏ ਆ ਜੀ। ਇਹ ਪੱਬ ਆਪਣੇ ਝੀਂਗੜਾ ਪਿੰਡ ਤੋਂ ਵੀਰ ਆ, ਉਹਨਾਂ ਦਾ ਆ। ਆ ਮਾਮਾ, ਇਹ ਮਾਮਾ ਜੀ ਮਾਮਾ।
ਆਹ ਦੇਖੋ ਸਾਥੀਓ, ਮੇਰਾ ਯਾਰ ਪੀਟਰ ਜਿਹੜਾ ਆ, ਇਹ ਪੂਲ ਖੇਡਣ ਦਾ ਬਹੁਤ ਐਕਸਪਰਟ ਹੈ। ਤਾਨਾ ਲਾ ਕੇ, ਜਿਵੇਂ ਆਪਣੇ ਪਿੰਡ ਤਾਨਾ ਲਾ ਕੇ ਗਲੇਲ ਨਾਲ ਮੱਖੀ ਲੜਾ ਦਈਦਾ ਸੀ, ਇੱਦਾਂ ਹੀ ਇਹ ਤਾਨਾ ਲਾ ਕੇ ਆ ਪੂਲ 'ਚ ਜਿਹੜੀਆਂ ਗੇਂਦਾਂ ਪਾ ਦਿੰਦਾ। ਤਾਂ ਲਓ ਜੀ, ਸਾਡਾ ਫੂਡ ਰੈਡੀ ਹੋ ਗਿਆ ਅਤੇ ਹੁਣ ਫੂਡ ਖਾ ਲਈਏ ਆਪਾਂ, ਅਗਲੇ ਬਲੌਗ 'ਚ ਮਿਲਦੇ।